ਆ ਸੋਕੇ ਹੋਣਾ ਦੀ ਚਾਹ ਲੈ ਗਈ ਨਾਲ ਮਠੀਆਂ ਆ ਵੇਖ ਲਓ ਸੁਕਾਮਾ ਨੇ ਚਾਹ ਨਾ ਚਾਹ ਪਿਆਦੀ ਮੁੰਡੇ ਨੂੰ ਸੇਪਾਣੀ ਕਰਕੇ ਆਜੇ ਪੀਏ ਚਾਹ ਹਰੀ ਬੰਬੀ ਤੇ ਆਏ ਆ ਤੇ ਹੁਣ ਅਸੀਂ ਪੀਣ ਲੱਗੇ ਆ ਚਾਹ ਤੇ ਸੁੱਖਾ ਚਾਹ ਪੀਂਦੇ ਆ ਮੱਠੀਆਂ ਦੇ ਨਾਲ ਨਾਲ ਸੰਧੂ ਸਾਹਿਬ ਨੇ ਮਜੇ ਕਾਂ ਡਿਆ ਮਜੇ ਕਾਂ ਡਿਆ ਸਬ ਸੁੱਖਾ ਸਿੰਘ ਪੱਠੇ ਵੱਢਣ ਦਾ ਸਵੇਰ ਦਾ ਆਇਆ 7 ਵਜੇ ਦਾ ਇੰਨੇ ਪੱਠੇ ਵੱਡੇ ਬੱਲ ਨਾਲ ਸਾਡਾ ਮੁੰਡਾ ਆਇਆ ਡਾਕੂ ਮੰਗਲ ਸਿੰਘ ਬੱਜੇ ਤੂੰ ਹਾਂ ਹਾਂ ਮੂੰਹ ਖਾਓ ਆਪਣਾ ਨਹੀਂ ਦਾਂਦੀਆਂ ਨਹੀਂ ਆ ਮੂੰਹ ਕਿਆ ਸੁੱਕਿਆ ਮਿੱਠੀ ਤੇ ਫਿੱਕੀ ਆ। ਆਹ ਤਾਂ ਬਹੁਤ ਹੀ ਟੇਸਟੀ ਆ। ਆਏ ਹਾਏ ਬਹੁਤੀ ਦੇਖਦੀ ਆ। ਸੁੱਕੇ ਨੇ ਤਾਂ ਵੱਟ ਕਰਦੇ ਸੀ ਬੱਦੇ ਤੇ। ਹੋਰ ਪੰਮਾ ਬੱਕਰੀਆਂ ਦਾ ਵੀ ਅੱਜਕੱਲ ਲੈ ਲੈ ਲਿਉਂਦੀ ਤੈਰੀ ਚ ਵਾ। ਹਾਂ। ਇਹ ਜਾਦਾ ਦਾ ਦੁਕਾਨ। ਦਾ ਬੇ ਕਿ ਮਈਆਂ ਵੀ 2.5 ਲੱਖ ਦੀਆਂ ਤੈਨੂੰ ਮਈਆਂ ਵੀ ਦੇਣ ਡਿਆ ਵੇਚਣ ਡਿਆ 2.5 ਲੱਖ ਰੁਪਈਆ ਮੰਗਣ ਡਿਆ ਤੇ ਤਿੰਨ ਮਈਆਂ ਦਾ ਜਾ ਕੇ ਨੇ ਵੀਰ ਭਰਾ ਨੇ ਲੈਣੀਆਂ ਤੇ ਸੰਪਰਕ ਕਰ ਸਕਦਾ ਪੰਮੇ ਦੇ ਨਾਲ ਨਾਲ ਇੱਕ ਝੋਟਾ ਵੀ ਆ 2.5 ਲੱਖ ਦਾ ਸਾਰਾ ਮਾਲ ਮੇਰੇ ਨੰਬਰ ਤੇ ਕੰਟੈਕਟ ਕਰ ਲੈ ਜਿੰਨੇ ਵੀ ਲੈਣਾ ਹੋਏ ਦਵਾਵਾਂਗੇ ਤੁਹਾਨੂੰ ਲੈਸ ਕਰਾ ਦਾਂਗੇ ਗਾਂਆਂ ਲੱਗਾ ਲੈ ਹੁਣ ਪੱਠਿਆਂ ਦੀ ਬਹੁਤ ਦਿੱਕਤ ਆ ਜੀ ਕਰ ਕੰਜਰਾ ਲੱਗਿਆ ਹੈ ਇਹ ਹੈ ਗਾਇ ਸਾਡਾ ਯੋਰਾ ਯੋਰੇ ਪੁੱਤ ਕਿਦਾਂ ਹੂੰ ਹੂੰ ਯੋਰੇ ਓ ਯੋਰੇ ਯੋਰੇ ਪਿੰਗ ਇੱਥੇ ਤੇਰੀ ਯੋਰੇ ਪਿੰਗ ਇੱਥੇ ਆ ਰਮਾਨ ਕਿੱਥੇ ਸਾਡਾ ਯੋਰੇ ਸਾਡਾ ਰਮਾਨ ਕਿੱਥੇ ਆ ਓਏ ਉਹ ਲੱਗ ਗਿਆ ਵੇਲਾ ਨਾ ਗੇਰਮਾਨ ਉਹ ਬੈਲਾ ਕੰਬਲ ਚਲੋ ਗਿਆ। ਉਹ ਆ ਨਾ ਮੁੰਡੇ ਜਿਹੇ ਦੇਖੀ ਨਿਕਲ ਗਏ। ਈਓਰੇ। ਈਓਰੇ ਪੁੱਤ। ਈਓਰੇ ਪੱਟ। ਟਾ ਟਾ। ਬੱਪਕਾ ਮਾਰ ਦੇ ਕਾਹਨੂੰ। ਬੱਪਕਾ ਮਾਰ ਦੇ ਕਾਹਨੂੰ। ਹੂੰ। ਮਾਰ ਦੇ। ਖੱਪ ਕਰ ਦੇ। ਕਰ ਦੇ ਖੱਪ। ਸੱਦਾ ਯੂਰਾ। ਸੱਦਾ ਸੂਣਾ ਸੂਣਾ ਯੂਰਾ। ਯੂਰਾ ਬੜਾ ਹਿਸ਼ਤਾਨ ਐ। ਇਹ ਬੜਾ ਹੀ ਸ਼ੈਤਾਨ ਹੈ। ਯੋਰੇ। ਬਾਏ ਬਾਏ ਕਰਦੇ ਸਾਰਿਆਂ ਨੂੰ। ਯੋਰੇ। ਪੁੱਤ ਇੱਧਰ। ਯੋਰੇ। ਯੋਰੂ ਆ ਬਈ। ਬਾਏ ਬਾਏ ਕਰ ਦੇ। ਬਾਏ ਬਾਏ ਕਰ ਦੇ। ਕਰ ਦੋ ਬਾਏ ਬਾਏ। ਕਰ ਦੋ ਬਾਏ ਬਾਏ। ਕਰ ਦੋ। ਕਰ ਦੋ। ਜੋਰਾ ਬਹੁਤ ਸਾਨਾ ਸਾਡਾ ਹੈ। ਫਰਮਾਨ ਕੀ ਕਾਂਡੇ ਆ ਪੁੱਤ ਅਰੇ ਖੇਡ ਰਿਹਾ ਬਈ ਅਰੇ ਬਈ ਖੇਡ ਰਹਾ ਹੈ ਹਿੰਦੀ ਬੋਲਦਾ ਹੈ ਤੂੰ ਗੰਦੇ ਨਾ ਹੱਥ ਕਰ ਮਿੱਟੀ ਦੇ ਨਾਲ ਹੁਣ ਇਹ ਨਾਤਾ ਵੇਲਾ ਹਾਏ ਫਰਮਾਨ ਬੂਟਾਂ ਦਾ ਵੇਗੀ ਬੂਟਾਂ ਦਾ ਕੀ ਹਾਲ ਬਣਾ ਤਾਈ ਉਹ ਫੇਰ ਤੈਨੂੰ ਮੈਂ ਕੀ ਆਖਿਆ ਵੀ ਚਿੱਕੜ ਚ ਉਥੇ ਨਾ ਵੜੀ ਉਹ ਜੁੱਤੀਆਂ ਖਾਏਗਾ ਕਰੋ ਵੇਲਾ ਲਿਬੜ ਗਿਆ ਨਾ ਬੂਟ ਵੇ ਬੂਟ ਇੱਕ ਜੋੜ ਅੱਗੇ ਲਿਬੇੜਿਆ ਪਿਆ ਉਥੇ ਇਧਰ ਇਹ ਕਬੂਟਾ ਗੈਨ ਲਪੇੜੇ ਉੱਥੇ ਮਿੱਟੀ ਦਾ ਕਲਦੇ ਇਹ ਕਾ ਵੀ ਲਪੇਟਦੇ ਫਿਰ ਪਾਉਣਾ ਕੀ ਉਹ ਘਰ ਇਹਨੂੰ ਇੱਥੇ ਝਾੜ ਆਉਂ ਆਉਂ ਕਰਕੇ ਝਾੜ ਆਉਂ ਕਰਕੇ ਝਾੜ ਜ਼ੋਰ ਦੀ ਜ਼ੋਰ ਦੀ ਸ਼ਤਾਨ ਆ ਕਰਦਾ ਕਿ ਕੁ ਲਾ ਜਾ ਇਧਰ ਆ ਸ਼ਤਾਨ ਦੀ ਟੂਟੀਏ ਹੈ ਹੇ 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 ਜੰਤੀਆਂ ਕੱਢਦੀਆਂ ਇਹਨੂੰ ਹਾ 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 ह ग जा जा आ पाख लारा भाई अब चले गए हां बोल दिया भाई क्या है वाला कर काट यार ਕਿੱਥੇ ਡਾਊਨ ਚੱਲੇ ਕਿੱਥੇ ਡਾਊਨ ਚੱਲੇ ਆਨ ਕਿੱਥੇ ਡਾਊਨ ਚੱਲੇ ਦਾ ਕੱਪਾ ਮਾਰੀ ਜਾਣਾ ਯਾਰ ਤੂੰ ਕਿੱਥੇ ਚੱਲ ਗਿਆ ਵੀਰੇ ਆਪ ਇਹ ਕਿੱਡੀ ਦੂਰ ਚੱਲ ਗਿਆ ਤੂੰ ਇੱਧਰ ਆਓ ਆਜੋ ਆਜੋ ਅਰਮਨਜੀਤ ਆਜੋ ਫਿਰ ਮੈਂ ਚੱਲਿਆ ਚੱਲਿਆ ਮੈਂ ਪਤੰਗ ਚੜਾਉਣ ਨਹੀਂ ਆਉਣਾ ਕਿ ਦੇ ਦੂੰ ਕਿੱਥੇ ਚੱਲ ਆ ਜਾ ਆ ਜਾ ਆ ਡੰਨੇ ਆ ਜਾ ਧੌੜ ਕੇ ਧੌੜ ਕੇ ਧੌੜ ਗਿਆ ਉਹ ਜੜਾਉਨੇ ਯਾਰ ਚੱਲ